ਇੱਕ ਸਾਰੇ ਲੈਣਾ।
ਔਰ ਕੈਮਰੇ।
ਜੈਕਾਰਾ ਪੰਜ ਪੀਰ ਸਰਕਾਰ ਦਾ। ਜੈਕਾਰਾ ਪੰਜ ਪੀਰ ਸਰਕਾਰ ਦਾ।
ਦੇਖਣ ਵਾਲਿਆਂ ਨੂੰ, ਸੁਣਨ ਵਾਲਿਆਂ ਨੂੰ, ਨੱਟਪੀਰ ਪਹਿਲਵਾਨ ਜੀ ਦਾ ਜਿਹੜਾ ਸਾਲਾਨਾ ਉਰਸ ਆ ਰਿਹਾ ਔਰ ਖਵਾਜਾ ਗਰੀਬ ਨਵਾਜ ਸੁਸਾਇਟੀ ਵੱਲੋਂ ਜਿਹੜਾ ਹਰ ਸਾਲ ਦੀ ਤਰ੍ਹਾਂ ਉਰਸ ਮਨਾਇਆ ਜਾਂਦਾ ਹੈ, ਉਹਦੀਆਂ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ। ਸੋ ਇਹ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਇਹ ਜਿਹੜਾ ਸਾਲਾਨਾ ਉਰਸ ਮਨਾਇਆ ਜਾ ਰਿਹਾ, ਸਾਡੇ ਛੋਟੇ ਭਾਈ ਕਮਲ ਕੁਮਾਰ ਜੀ, ਸਮਾਜ ਸੇਵਕ, ਜਿਹੜੇ ਹਰ ਸਾਲ, ਮੈਂ ਪਿਛਲੇ ਸਾਲ ਵੀ ਦੱਸਿਆ ਸੀ ਵੀ ਇਹ ਸਿਰਫ ਆਪਣੀ ਨੇਕ ਕਮਾਈ ਦੇ ਵਿੱਚੋਂ ਆਪਣੇ ਕੋਲੋਂ ਕਰਦੇ ਨੇ, ਕੋਈ ਕਲੈਕਸ਼ਨ ਨਹੀਂ ਕਰਦੇ, ਕਿਸੇ ਨਾਲ ਕੋਈ ਤਾਲਮੇਲ ਨਹੀਂ, ਲੇਕਿਨ ਇਹ ਪ੍ਰਮਾਤਮਾ ਨੇ ਇਹਨੂੰ ਸਮਰੱਥਾ ਦਿੱਤੀ ਹੈ ਔਰ ਇਹਨਾਂ ਦੀ ਆਸਥਾ ਹੈ ਨੱਟਪੀਰ ਪਹਿਲਵਾਨ ਦੇ ਵਿੱਚ, ਜਿਹੜੀ ਸਰਕਾਰ ਹੈ ਸਾਡੀ, ਉਹ ਇਹ ਉਰਸ ਜਿਹੜਾ ਹੈ, ਹਰ ਸਾਲ ਦੀ ਤਰ੍ਹਾਂ ਐਤਕੀ ਵੀ ਮਨਾਇਆ ਜਾ ਰਿਹਾ 20 ਤਰੀਕ ਨੂੰ ਔਰ 19 ਤਰੀਕ ਨੂੰ ਮਹਿੰਦੀ ਡੋਰੀ ਹੈ ਔਰ 20 ਨੂੰ ਜਿਹੜਾ ਉੱਥੇ ਮਹਿਫਲ ਹੈ, ਜਿਹਦੇ ਵਿੱਚ ਆਲ ਓਵਰ ਇੰਡੀਆ ਦੇ ਮਹਾਨ ਫਨਕਾਰ ਸਲੀਮ ਜੀ, ਨੂਰਾਂ ਸਿਸਟਰ, ਮਾਸ਼ਾ ਅਲੀ ਜੀ, ਹਮਸਰ ਹਯਾਤ, ਅਮਿਤ ਸੈਨਾ ਔਰ ਇੱਕ ਸਾਡੇ ਲੋਕਲ ਨੇ ਸੰਜੇ ਸਵਰੀਆ ਜੀ। ਸੋ ਤਰ੍ਹਾਂ ਤਰ੍ਹਾਂ ਦੇ ਫਨਕਾਰ ਜਿਹੜੇ ਇੱਥੇ ਮਹਾਰਾਜ ਦੇ ਚਰਨਾਂ ਦੇ ਵਿੱਚ ਹਾਜ਼ਰੀ ਲਗਵਾਉਣਗੇ। ਸੋ ਸਾਡੀ ਸਾਰਿਆਂ ਨੂੰ ਬੇਨਤੀ ਹੈ ਦੇਖਣ ਵਾਲਿਆਂ ਨੂੰ ਕਿ 19 ਨੂੰ ਮਹਿੰਦੀ ਡੋਰੀ ਹੈ ਔਰ 20 ਨੂੰ ਸਾਲਾਨਾ ਉਰਸ ਹੈ। ਉੱਥੇ ਆਣ ਕੇ ਪ੍ਰਮਾਤਮਾ ਦਾ ਉੱਥੇ ਆਸ਼ੀਰਵਾਦ ਲਵੋ ਤੇ ਮੇਲੇ ਨੂੰ ਜਿਹੜੇ ਆ ਚਾਰ ਚੰਦ ਲਾਓ। ਇਹ ਜਿਹੜਾ ਮੇਲਾ ਹਰ ਸਾਲ, ਮੈਂ ਪਹਿਲਾਂ ਵੀ ਦੱਸਿਆ ਵੀ ਹਰ ਸਾਲ ਦੀ ਤਰ੍ਹਾਂ ਐਤਕੀ ਵੀ ਜਿਹੜਾ ਮੇਲਾ ਮਨਾਇਆ ਜਾ ਰਿਹਾ, ਤੋ ਇਹ ਖਵਾਜਾ ਗਰੀਬ ਸੁਸਾਇਟੀ ਜਿਹੜੀ ਹੈ ਉਹਦੇ ਵੱਲੋਂ ਮਨਾਇਆ ਜਾਂਦਾ ਹੈ। ਤੋ ਸਾਰਿਆਂ ਦਾ ਬਹੁਤ ਬਹੁਤ
ਔਰ ਅੱਜ ਅਸੀਂ ਇੱਥੇ ਇੱਕ ਪ੍ਰੈਸ ਵਾਰਤਾ ਵਿੱਚ ਬੈਠੇ ਹਾਂ, ਜਿਹਦੇ ਵਿੱਚ ਕੁਮਾਰ ਦਰਸ਼ਨ ਜੀ ਨੇ ਦੱਸਿਆ ਪਹਿਲਾਂ ਵੀ ਕਿ ਕਮਲ ਕੁਮਾਰ ਜੀ ਵੱਲੋਂ ਇੱਕ ਬਹੁਤ ਵੱਡਾ ਉਪਰਾਲਾ ਕਾਫੀ ਲੰਬੇ ਸਮੇਂ ਤੋਂ ਕੀਤਾ ਜਾ ਰਿਹਾ ਹੈ। ਬਾਬਾ ਨੱਟਪੀਰ ਪਹਿਲਵਾਨ ਜੀ ਦਾ ਮੇਲਾ ਮਨਾਇਆ ਜਾਂਦਾ ਹੈ। ਦੱਸਿਆ ਗਿਆ ਕਿ 50-60 ਸਾਲ ਹੋ ਗਏ ਸਾਨੂੰ ਦੇਖਦੇ ਆਂ ਔਰ 15-20 ਸਾਲ ਤੋਂ ਲਗਾਤਾਰ ਬਹੁਤ ਬਖੂਬੀ ਸੇਵਾ ਕਰ ਰਹੇ ਆ। ਲੰਗਰ ਦਾ ਇੰਤਜ਼ਾਮ, ਜੋੜਾ ਘਰ ਦਾ ਇੰਤਜ਼ਾਮ, ਹਰ ਸੁੱਖ ਸੁਵਿਧਾ ਜਿਹੜੀਆਂ ਲੰਗਰਾਂ ਦੇ ਮੇਲਿਆਂ ਦੇ ਵਿੱਚ ਹੋਣੀਆਂ ਚਾਹੀਦੀਆਂ ਵਾ। ਔਰ ਇਹ ਜਿਹੜਾ ਮੇਲਾ ਆ, ਜਿੱਥੇ ਕਮਲ ਕੁਮਾਰ ਜੀ ਦਾ ਸਹਿਯੋਗ ਆ, ਉੱਥੇ ਸੰਗਤ ਦਾ ਵੀ ਬਹੁਤ ਵੱਡਾ ਸਹਿਯੋਗ ਹੁੰਦਾ ਵਾ। ਸੰਗਤ ਭਰਪੂਰ ਪਹੁੰਚਦੀ ਹੈ। ਸਿੰਗਰਾਂ ਦਾ ਬਹੁਤ ਵੱਡਾ ਸਹਿਯੋਗ ਹੈ। ਦੱਸਿਆ ਜਿਸ ਤਰ੍ਹਾਂ ਕਿ ਬੜੇ ਨਾਮਵਰ ਸਿੰਗਰ ਇਸ ਵਾਰ ਵੀ ਆ ਰਹੇ ਆ ਔਰ ਪਹਿਲਾਂ ਵੀ ਬਹੁਤ ਵੱਡੇ ਨਾਮ ਜਿਹੜੇ ਸਿੰਗਰ ਆ, ਸੁਪਰਸਟਾਰ ਜਿਹੜੇ ਇੰਡੀਆ ਦੇ ਸੁਪਰਸਟਾਰ ਸਿੰਗਰ ਆ, ਉਹ ਇਸ ਮੇਲੇ 'ਚ ਗਾ ਕੇ ਗਏ।
ਤਾਂ ਕਰਵਾ ਰਹੀਆਂ, ਮੈਂ ਨਹੀਂ ਕਰਵਾ ਰਿਹਾ। ਜੋ ਕੁਝ ਕਰਵਾ ਰਿਹਾ, ਉਹ ਕਰਵਾ ਰਿਹਾ। ਉਹ ਮੈਨੂੰ ਛੱਡ ਕੇ ਕਿਸੇ ਹੋਰ ਦੀ ਵੀ ਡਿਊਟੀ ਲਗਾ ਸਕਦਾ, ਹਨਾ। ਪਰਮਾਤਮਾ ਤੋਂ ਵੱਡੀ ਗੱਲ ਕੋਈ ਨਹੀਂ। ਉਹਨੇ ਮੇਰੀ ਇੱਕ ਡਿਊਟੀ ਲਾਈ ਆ, ਤੁਹਾਡੇ ਵਰਗੇ ਸਾਰੇ ਭਰਾ ਸਹਿਯੋਗ ਦੇ ਰਹੇ ਆ ਤੇ ਮੇਲਾ ਇਸ ਕਰਕੇ। ਬਾਕੀ ਹਾਂ, ਬੜੀਆਂ ਮੁਸ਼ਕਲ ਆਈਆਂ, ਬੜੀਆਂ ਅੜਚਨ ਆਈਆਂ, ਪਰ ਮੈਂ ਮੀਡੀਆ ਰਾਹੀਂ ਇੱਕ ਗੱਲ ਦੱਸਣਾ ਚਾਹੁੰਦਾ ਕਿ ਸਾਨੂੰ ਦਰਗਾਹ ਨਾਲ ਇੱਕ ਬਾਬਾ ਜੀ ਜਿਹੜੇ ਬੈਠੇ, ਪਰਿਆਵਰਨ ਕੀਤਾ ਕਿ 5000 ਬੂਟੇ ਲਗਾ ਰਹੇ ਆ, ਪਰ ਬੂਟੇ ਲਗਾਣੇ ਬਹੁਤ ਸੌਖੀ ਗੱਲ ਆ, ਪਰ ਉਹਨੂੰ ਪਾਲਣਾ ਬਹੁਤ ਔਖੀ ਗੱਲ ਆ। ਅਸੀਂ ਆਪਣੀ ਪੂਰੀ ਟੀਮ ਨੂੰ ਕਿਹਾ, ਭਾਜੀ ਅਸੀਂ ਇਸ ਗੱਲ ਨੂੰ ਤਾਂ ਕਰੀਏ ਜੇ ਆਪਾਂ ਸਮਾਜ ਦੇ ਵਿੱਚ ਬੂਟਿਆਂ ਦੀ ਪਾਲਣਾ ਕਰ ਸਕਦੇ ਹਾਂ। ਮੇਰੀ ਸਾਰੀ ਟੀਮ ਨੇ ਸਲਾਹ ਕੀਤੀ, ਆਪਣੀ ਖਵਾਜਾ ਗਰੀਬ ਨਵਾਜ ਦਾ ਤਾਂ ਸੁਸਾਇਟੀ ਨੇ ਕਿਹਾ ਵੀ ਅਸੀਂ ਭਾਜੀ ਮਾਲੀ ਰੱਖੀਏ, ਕੁਛ ਰੱਖੀਏ, ਅਸੀਂ ਸਾਰੇ, ਮੈਂ ਨਹੀਂ ਕਰਦਾ, ਮੈਂ ਕੋਈ ਪਰਸਨਲ ਨਿੱਜੀ ਕਹਾਂਗਾ, ਮੈਂ ਆਪਣੀ ਜੇਬ ਚੋਂ ਪਰਸਨਲ ਕਦੀ ਨਹੀਂ ਕਰਦਾ। ਤੇ ਸਾਰੇ ਆਪਣਾ ਮੇਰੇ 10-20 ਦੋਸਤਾਂ ਦਾ ਆਪਸ ਗਰੁੱਪ ਆ, ਸਾਰੇ ਪੈਸੇ ਪਾਉਂਦੇ ਆ ਤੇ ਤਦ ਬਾਬਾ ਜੀ ਦਾ ਮੇਲਾ ਹੁੰਦਾ ਵਾ। ਮੈਂ ਕਹਾਂ ਕਿ ਕਮਲ ਕਰਦਾ, ਕਮਲ ਨਹੀਂ, ਸੰਗਤਾਂ ਕਰਦੀਆਂ, ਅੰਮ੍ਰਿਤਸਰ ਸ਼ਹਿਰ ਦੇ ਵਾਸੀ ਕਰਦੇ ਨੇ।
ਬਿਜ਼ਨਸ ਕਰਨ ਦਾ, ਦੂਜਾ ਬੂਟੇ, ਫਲਦਾਰ ਬੂਟੇ ਲਾਉਣ ਦਾ, ਕਿਉਂਕਿ ਇਹ ਦੋ ਚੀਜ਼ਾਂ ਜਿਹੜੀਆਂ ਜ਼ਿੰਦਗੀ ਦੀਆਂ ਅਹਿਮ ਨੇ। ਬਲੱਡ ਹਰ ਬੰਦੇ ਨੂੰ ਚਾਹੀਦਾ, ਕਿਸੇ ਵੇਲੇ ਕੋਈ ਮੁਸੀਬਤ 'ਚ ਹੁੰਦਾ, ਉਹਨੂੰ ਬਲੱਡ ਨਹੀਂ ਮਿਲਦਾ ਤੇ ਉਹਦੇ ਵਾਸਤੇ ਬਹੁਤ ਪਰੇਸ਼ਾਨੀ ਹੁੰਦੀ ਹੈ। ਤੇ ਪੌਦੇ ਇਸ ਕਰਕੇ ਜ਼ਰੂਰੀ ਆ ਕਿ ਅਸੀਂ ਆਬੋ ਹਵਾ ਜਿਹੜੀ ਚੰਗੀ ਲੈ ਸਕਾਂਗੇ, ਸਾਡਾ ਜੀਵਨ ਜਿਹੜਾ ਹੈਗਾ ਉਹ ਸਹੀ ਚੱਲੇਗਾ। ਦੂਜਾ ਨੰਬਰ ਇਹ ਕਿ ਕਮਲ ਕੁਮਾਰ ਬੋਰੀ ਸਮਾਜ ਸੇਵਕ ਸੀ, ਸਮਾਜ ਸੇਵਕ ਹੈਗਾ ਔਰ ਸਮਾਜ ਸੇਵਕ ਰਹੇਗਾ। ਇਹ ਬੰਦਾ ਆਪਣੇ ਪਰਿਵਾਰ ਦਾ ਘੱਟ ਸੋਚਦਾ ਤੇ ਗਰੀਬਾਂ ਦਾ ਜ਼ਿਆਦਾ ਸੋਚਦਾ, ਇਸ ਕਰਕੇ ਕਿ ਪ੍ਰਮਾਤਮਾ ਦੀ, ਉਹ ਸ਼ਹਿਨਸ਼ਾਹ ਦੀ ਇਹਦੇ ਤੇ ਕਿਰਪਾ, ਉਹ ਸ਼ਹਿਨਸ਼ਾਹ ਦੀ ਮਿਹਰ ਹੈ, ਜਿਹਦੇ ਕਰਕੇ ਇਹਦਾ ਮਨ ਹਰ ਸਾਲ ਦੇ ਅਖੀਰਲੇ ਮਹੀਨੇ ਵਿੱਚ ਤੜਪਦਾ ਔਰ ਇਹ ਚਾਹੁੰਦਾ ਕਿ ਇਹ ਮੇਲਾ ਹਰ ਸਾਲ ਉਦਾਂ ਦਾ ਮਨਾਇਆ ਜਾਵੇ ਤੇ ਉਹਦੇ ਨਾਲੋਂ ਵੱਧ ਕੇ ਮਨਾਇਆ ਜਾਵੇ। ਬੜੇ ਬੜੇ ਕਲਾਕਾਰ ਔਰ ਬੜੇ ਬੜੇ ਸਿਆਸੀ ਲੀਡਰ ਜਿਹੜੇ ਕਿ ਵੱਖ-ਵੱਖ ਪਾਰਟੀਆਂ ਦੇ ਆ, ਉੱਥੇ ਮੇਲੇ ਤੇ ਆਉਂਦੇ ਆ, ਸੀਸ ਝੁਕਾਉਂਦੇ ਆ ਔਰ ਦੋ ਲਫ਼ਜ਼, ਚਾਰ ਲਫ਼ਜ਼ ਬੋਲ ਕੇ ਜਿਹੜੇ ਜਾਂਦੇ ਆ, ਮੈਂ ਉਹਨਾਂ ਦੀ ਸ਼ਲਾਘਾ ਕਰਦਾ।